ਮਗਰੋਂ ਉਹਦੀ ਨਨਾਣ ਆ ਗਈ, ਕੀ ਅੱਜ ਮੈਂ ਮੁੰਡੇ ਦੀ ਪੱਗ ਲੈਣ ਆਈ ਆ। ਉਹ ਵਿਚਾਰੀ ਨੇ ਦੱਸ ਕੀ ਕਰਨਾ ਸੀ ਉੱਥੇ ਜਾ ਕੇ? ਤੇ ਹਾਂ ਜਾਂ ਉਹ ਲਵਲੀ ਵਿਚਾਰਾ ਲੈਣ ਆ ਗਿਆ, ਤੇ ਅਸੀਂ ਕਿਹਾ ਚੱਲ ਅਸੀਂ ਕੀ ਕਹਿਣਾ ਵਾ, ਜਾਣਾ ਤੇ ਪੁੱਤ ਉੱਥੇ ਹੀ ਸੀਗਾ।
ਮੇਰੀ ਸੁਣ ਗੱਲ, ਮੈਂ ਕੀਤਾ ਸੀ ਉਹਨੂੰ ਫੋਨ, ਉਹ ਤੇ ਭੁੱਬਾ ਮਾਰ ਮਾਰ ਕੇ ਰੋਂਦਾ ਸੀ ਵਿਚਾਰਾ ਵੀ ਮੇਰੇ ਕੋਲ ਮਾਸੀ ਜੀ ਕੀ ਆ। ਪੱਗ ਤੇ ਮੈਂ ਕਿਹਾ ਸੀ ਵੀ ਹੁਣੇ ਹੀ ਮੈਂ ਸ਼ਹਿਰੋਂ ਲਿਆ ਦਿੰਨਾ ਵਾਂ, ਤੇ ਜਦੋਂ ਤੂੰ ਪ- ਕੱਪੜਿਆਂ ਦਾ ਪਵਾੜਾ ਪਾ ਕੇ ਬਹਿ ਗਿਆ, ਮੈਨੂੰ ਕੱਪੜੇ ਹੀ ਚਾਹੀਦੇ, ਤੇ ਉਹ ਕਿੱਥੋਂ ਲਿਆ ਕੇ ਦਿੰਦਾ?
ਡੈਡੀ ਜੀ, ਮੈਂ ਕਹਿੰਦਾ ਵਾਂ ਵੀ ਘਰ ਦਾ ਵੀ ਕੋ ਹੁਣ ਥੋੜਾ ਬਹੁਤਾ ਮੂੰਹ ਮੱਥਾ ਸਵਾਰੀਏ ਇਹਦਾ ਵੀ।
ਉੱਤੇ ਕਰਨ ਵਾਲਾ ਵਾ, ਥੋੜਾ ਥੋੜਾ ਕਰੀ ਜਾਓ ਨਾਲੋਂ ਨਾਲ ਹੀ, ਕਿਉਂ ਗਾੜੀ ਉਹਦਾ ਵੀ ਖਰਚਾ ਵੱਧਦਾ ਜਾਂਦਾ, ਅਭੀ ਦਾ ਵੀ, ਤੇ ਉਹਦੇ ਪੜ੍ਹਾਈ ਤੇ ਵੀ ਹੋਣੇ, ਕੱਲ ਨੂੰ ਉਹਨੂੰ ਵਿਆਹੁਣਾ ਵੀ ਆ।
ਆਹ ਨਹੀਂ ਚਲੋ ਵੱਡੀ ਕਲਾਸ 'ਚ ਹੁੰਦਾ ਜਾਂਦਾ ਵਾ ਉਹ ਵੀ, ਤੇ ਕਾਫੀ ਦੇਰ ਦਾ ਬਣਿਆ ਵਾ ਘਰ ਵੀ ਆਪਣਾ, ਤੇ ਉਦੋਂ ਦੀ ਚਲੋ ਗੁੰਜਾਇਸ਼ ਹੀ ਨਹੀਂ ਹੋਈ, ਤੇ ਹੌਲੀ ਹੌਲੀ ਜਿਸ ਤਰ੍ਹਾਂ ਆਪਣੇ ਕੋਲ ਗੁੰਜਾਇਸ਼ ਹੁੰਦੀ ਜਾਂਦੀ ਆ ਤੇ ਉਦਾਂ ਉਦਾਂ ਇਹਨੂੰ ਫਿਰ ਕਰੀ ਜਾਂਦੇ ਨਾਲੋਂ ਨਾਲ।
ਆਹ ਸਲਾਹ ਕਰਕੇ ਕਵਲ ਨੂੰ ਵੀ ਵਿੱਚ ਲੈ ਲਓ, ਉਹਨੂੰ ਪੁੱਛ ਲਓ ਵੀ ਕੀ ਕਹਿੰਦੀ ਆ, ਤੇ ਸਾਰੇ ਜਣੇ ਰਾਇ ਨਾਲ ਥੋੜਾ ਥੋੜਾ ਕੰਮ ਨੂੰ ਤੋਰੀ ਜਾਓ।
ਮੰਮੀ ਜੀ, ਤੁਸੀਂ ਦੱਸੋ ਕਿੱਦਾਂ ਕਰੀਏ ਫਿਰ?
ਮੈਂ ਤੇ ਇਹੋ ਹੀ ਆਨੀ ਆ ਵੀ ਚੱਲ ਕੋਈ ਫਸਲ ਦੇ ਹੈਗੇ ਆ ਪੈਸੇ ਤੇ ਕੋਲ ਤੂੰ ਕਰ, ਤੇ ਚੱਲ ਕਰਕੇ ਤੇ ਥੋੜਾ ਬਹੁਤਾ ਕਰਨਾ ਹੀ ਚਾਹੀਦਾ ਵਾ।
ਹਾਂਜੀ। ਆਹ ਚਲੋ ਮੇਰੀ ਵੀ ਪੇਮੈਂਟ ਪੂਮੈਂਟ ਜਿਸ ਤਰ੍ਹਾਂ ਆਉਂਦੀ ਜਾਂਦੀ ਆ ਤੇ ਉਸੇ ਤਰ੍ਹਾਂ ਫਿਰ ਹੌਲੀ ਹੌਲੀ ਕਰਕੇ ਮੈਨੇਜ ਕਰ ਲੈਂਦੇ ਆ।
ਆਪ ਹੀ ਘਰ ਦਾ ਕਰੋ, ਫੇਰ ਕੱਲ ਨੂੰ ਮੁੰਡੇ ਨੂੰ ਵੀ ਬਾਹਰ ਅੰਦਰ ਜਾ ਕਰ ਲੈਣਾ ਜਾਂ ਕੋਈ ਵੀ ਕੰਮ ਵਾ, ਕਲਾਸਾਂ ਵੱਡੀਆਂ ਹੋਣ ਡੀਆਂ, ਕਿੰਨੇ ਖਰਚੇ ਆ।
ਨਹੀਂ, ਗਾਂਹ ਤੇ ਖਰਚੇ ਹੁਣ ਵਧਣ ਹੀ ਡਏ ਆ, ਘਟਣ ਥੋੜਾ ਡਏ ਆ। ਅੱਗੇ ਅੱਗੇ ਹੁਣ ਵੱਧਦੇ ਹੀ ਜਾਂਦੇ ਆ ਖਰਚੇ।
ਆਹ ਨਹੀਂ ਵਧਣੇ ਹੀ ਆ, ਹੁਣ ਘਟਣੇ ਥੋੜੇ ਆ।
ਹਾਂ ਹਾਂ
ਨਿਆਣਾ ਵੀ ਜਵਾਨ ਹੁੰਦਾ ਜਾਂਦਾ ਵਾ ਉਹਦੇ ਵੀ।
ਆਹ ਇਹ ਵੀ ਹੁਣ ਬੁਰਾ ਲੱਗਦਾ ਵਾ, ਬਹੁਤ ਦੇਰ ਦਾ ਬਣਿਆ ਵਾ ਤੇ ਚੰਗੇ ਜੇ ਨਹੀਂ ਲੱਗੀਦਾ, ਹੁਣ ਕਿਸੇ ਨੇ ਕਹਿਣਾ ਵੀ ਇਹ ਲੱਗਦਾ ਕੁਛ ਕਰਦੇ ਹੀ ਨਹੀਂ ਆ।
ਆਪ ਮੁੰਡਾ ਵੀ ਬਾਹਰ ਵਾ, ਆਪ ਵੀ ਕ- ਕਮਾਈ ਕਰਨ ਡਏ ਆ, ਮੱਝਾਂ ਮੁੱਝਾਂ ਵੀ ਰੱਖੀਆਂ ਤੇ ਇਹਨਾਂ ਦੇ ਪੈਸੇ ਕਿੱਥੇ ਜਾਂਦੇ ਆ?
ਉਹੀ ਗੱਲ ਆ, ਉਹੀ। ਆਹੋ ਨਾਲ ਫਿਰ ਕਰਾ ਕਰੂ ਕੇ ਦਰਵਾਜ਼ੇ ਦਰਵੂਜੇ ਵੀ ਚੇਂਜ ਕਰਵਾਉਣੇ ਪੈਣੇ ਆ, ਇਹ ਵੀ ਕਰਾ ਲਾਂਗੇ ਤੇ ਫਿਰ ਥੱਲੇ ਮੇਰਾ ਇਰਾਦਾ ਵਾ ਟੈਲਾਂ ਟੂਲਾਂ ਲਵਾ ਲਈਏ ਤੇ ਨਾਲ ਹੀ ਫਿਰ ਰੰਗ ਰੋਗਨ ਦਾ ਵੀ ਕਰ ਲਈਏ ਇਹਦਾ।
ਨਹੀਂ ਪੁੱਤ, ਚਾਹੀਦਾ ਵੀ ਆ, ਤੇ ਅਸੀਂ ਆਪਸ ਵਿੱਚ ਹੀ ਸਲਾਹਾਂ ਕਰੀ ਜਾਂਦੇ ਆ, ਤੇ ਕਵਲ ਨੂੰ ਵੀ ਵਿੱਚ ਆਵਾਜ਼ ਮਾਰੋ ਹਾਂ, ਉਹਦੀ ਵੀ ਸਲਾਹ ਲੈਣੀ ਜ਼ਰੂਰੀ ਆ, ਉਹ ਵੀ ਘਰ ਦਾ ਮੈਂਬਰ ਵਾ, ਉਹ ਕਿਹੜੀ।
ਚਲੋ ਕੋਈ ਨਹੀਂ, ਉਹਨੂੰ ਵੀ ਪੁੱਛ ਲਾਂਗੇ ਕਵਲ ਨੂੰ, ਉਹਨੇ ਵੀ ਕੀ ਕਹਿਣਾ ਵਾ।
ਪੁੱਤ, ਕਵਲ ਨੂੰ ਵੀ ਆਵਾਜ਼ ਮਾਰ ਲਓ, ਫੇਰ ਆਖੂ ਮਾਂ ਪਿਓ ਨਾਲ ਹੀ ਸਲਾਹ ਕਰੀ ਜਾਂਦਾ ਵਾ, ਮੈਨੂੰ ਕਿਹੜਾ ਕਿਸੇ ਨੇ ਪੁੱਛਿਆ ਵਾ।
ਨਹੀਂ ਕੋਈ ਗੱਲ ਨਹੀਂ, ਉਹਨੂੰ ਵੀ ਕਹਿ ਲੈਂਦੇ ਆ, ਉਹਨੇ ਕੀ ਕਹਿਣਾ ਵਿਚਾਰੀ ਨੇ।
ਤੇ ਇੱਕ ਗੱਲ ਇਹ ਵਾ, ਅਸੀਂ ਆਪਣਾ ਹੀ ਘਰ ਸਵਾਰੀ ਜਾਣ ਡਏ ਆ, ਤੇ ਕੁੜੀ ਦਾ ਤੇ ਅਸੀਂ ਕੁਛ ਲੱਭਿਆ ਹੀ ਨਹੀਂ, ਉਹ ਤੇ ਬਹੁਤਾ ਹੀ ਮੰਦਾ ਹੀ ਹਾਲ ਵਾ।
ਉਹ ਤੇ ਹੈ ਹੀ ਆ ਮੰਮੀ ਜੀ, ਪਰ ਹੁਣ ਕੀ ਕਰ ਸਕਦੇ ਆ, ਜੋ ਕੁ ਨਸੀਬਾਂ 'ਚ ਹੀ ਉਹਦੇ।
ਨਾ ਮੁੰਡਾ ਹੀ ਮਾੜਾ ਵਾ ਤੇ ਨਾ ਚਲੋ ਘਰ ਬਾਹਰ ਵੀ ਜਿੱਦਾਂ ਦਾ ਹੁੰਦਾ ਮਾੜਾ ਮੋਟਾ ਹੈ ਹੀ ਆ, ਤੇ ਉਹ ਸੱਸ ਤੇ ਨਨਾਣ ਹੀ ਬਹੁਤਾ ਤੰਗ ਕਰਨ ਡੀਆਂ ਵਾ।
ਮੈਂ ਤਾਂ ਨਾ ਕੁੜੀ ਨੂੰ ਦੋ ਮਹੀਨੇ ਲੈ ਹੀ ਆਈਏ ਇੱਥੇ।
ਮੇਰਾ ਵੀ ਇਹੀ ਇਰਾਦਾ ਵਾ ਵੀ ਉਹਨੂੰ ਲੈ ਆਈਏ ਦੋ ਮਹੀਨੇ ਤੇ ਉਹਨਾਂ ਦੀ ਅਕਲ ਥੋੜੀ ਜਿਹੀ ਟਿਕਾਣੇ ਆ ਜਾਊਗੀ।
ਪੁੱਤ, ਲਿਆ ਕੇ ਕਰੀਏ ਵੀ ਕੀ, ਮੁੰਡਾ ਤੇ ਚੰਗਾ ਵਾ, ਤੇ ਉਹ ਵਿਚਾਰਾ ਆਖੂਗਾ ਵੀ ਲੈ ਮੈਂ ਕਿਹੜੀ ਕੋਈ ਮਾੜੀ ਚੰਗੀ ਆਨਾ ਵਾ। ਹੁਣ ਇਹ ਥੋੜੀ ਗੱਲ ਵਾ ਵੀ ਘਰ ਲਿਆ ਕੇ ਤੇ ਉਹਨੂੰ ਵਿਚਾਰੇ ਨੂੰ ਰੋਟੀ ਕਿੰਨੇ ਪੁੱਛਣੀ ਆ?
ਗੱਲ ਤੇ ਤੁਹਾਡੀ ਵੀ ਠੀਕ ਆ, ਪਰ ਮੈਂ ਨਾ ਕੁੜੀਆਂ ਆਪਣੇ ਘਰ ਹੀ ਵਾਸਦੀਆਂ ਚੰਗੀਆਂ ਲੱਗਦੀਆਂ ਵਾ, ਇੱਥੇ ਲਿਆਣ ਕੇ ਕਰਾਂਗੇ ਵੀ ਕੀ?
ਡੈਡੀ ਜੀ, ਵੱਸਦੀਆਂ ਤੇ ਚੰਗੀਆਂ ਲੱਗਦੀਆਂ ਵਾ, ਉਹ ਵਿਚਾਰੀ ਦਾ ਕੋਈ ਵੱਸਣ ਵਾ, ਜੀਣ ਵਾ ਉਹਦਾ ਕੋਈ ਕੁੜੀ ਦਾ ਵਿਚਾਰੀ ਦਾ? ਹਰ ਵੇਲੇ ਉਹਦੇ ਦੁਆਲੇ ਹੋਈਆਂ ਰਹਿੰਦੀਆਂ ਵਾ। ਜੇ ਕੁੜੀ ਵਿਚਾਰੀ ਚਾਰ ਦਿਨ ਇੱਥੇ ਆ ਹੀ ਗਈ ਤੇ ਮਗਰੋਂ ਕੁੜੀ ਉਹਨਾਂ ਦੀ ਆ ਗਈ ਪੱਗ ਲੈਣ, ਇਹ ਮੇਰੇ ਮੁੰਡੇ ਨੂੰ ਪੱਗ ਦਓ। ਆਹ ਕੋਈ ਗੱਲ ਵਾ ਕਰਨ ਵਾਲੀ, ਦੱਸੋ?
ਉਹ ਕੁੜੀ ਨਹੀਂ ਕਿਸੇ ਬੰਨੇ ਵੀ ਲੱਗਣ ਦਿੰਦੀ।
ਆ ਵੀ ਹੁਣ ਕਰਨ ਉਹ ਵਿਚਾਰੇ ਕੀ, ਉਨੀ ਕੁ ਉਹਨਾਂ ਕੋਲ ਜ਼ਮੀਨ ਜਾਇਦਾਦ ਵਾ ਤੇ ਇੱਕ ਉਹ ਨਹੀਂ ਜੀਣ ਦੇਣ ਡਈ ਉਹਨਾਂ ਨੂੰ।
ਉਹਨੇ ਤੇ ਕਿਸੇ ਰੋਜ਼ ਨੂੰ ਉਹ ਵੀ ਲੈ ਜਾਣੀ ਆ, ਜਿੱਦਾਂ ਦੇ ਉਹਦੇ ਢੰਗ ਵਾ ਤੇ ਰੁੱਖ ਵਾ, ਜੋ ਕੁ- ਜੋ ਕਰਨ ਡਈ ਆ। ਇਹਨਾਂ ਨੂੰ ਤੇ ਅਸੀਂ ਦੱਸਦੇ ਹੀ ਨਹੀਂ ਕਿ ਵੀ ਉੱਥੇ ਕੀ ਬਣ ਡਿਆ ਤੇ ਕੀ ਨਹੀਂ।
ਨਹੀਂ, ਉਦਾਂ ਬਹੁਤ ਜ਼ਿਆਦਾ ਔਖਾ ਟਾਈਮ ਕੱਟਣ ਡਈ ਆ ਕੁੜੀ ਆਪਣੀ ਨਾ।
ਕਰੀਏ ਤੇ ਕਰੀਏ ਕੀ ਹੁਣ? ਮੁੰਡਾ ਨਹੀਂ ਨਾ ਮਾੜਾ, ਮੁੰਡਾ ਹੋਵੇ ਤੇ ਫੇਰ ਤੇ ਅਸੀਂ ਵੀ ਉਹਨੂੰ ਆਖੀਏ, ਉਹ ਵਿਚਾਰੀ ਤੇ ਕੋਈ ਗੱਲ ਹੀ ਨਹੀਂ ਦੱਸਦੀ ਇਸੇ ਕਰਕੇ।
ਆ ਨਹੀਂ ਨਹੀਂ ਨਹੀਂ, ਲਵਲੀ ਤੇ ਵਿਚਾਰਾ ਵਧੀਆ ਵਾ, ਪਰ ਲਵਲੀ ਦੀ ਵਾਹ ਪੇਸ਼ ਨਹੀਂ ਚੱਲਦੀ ਉੱਥੇ। ਲਵਲੀ ਕਰੇ ਕੀ? ਜੇ ਉਹਦੀ ਚੱਲਦੀ ਹੋਵੇ ਵਿਚਾਰੇ ਦੀ ਤੇ ਉਹ ਇੰਨਾ ਕੁਛ ਕਹਿਣ ਦਵੇ ਉਹਨਾਂ ਨੂੰ? ਉਹ ਵੀ ਵਿਚਾਰਾ ਹੁਣ ਮਾਂ ਨੂੰ ਵੀ ਕੀ ਕਵੇ, ਨਾ ਕੁੜੀ ਨੂੰ ਕੁਛ ਕਹਿ ਸਕਦਾ ਭੈਣ ਆਪਣੀ ਨੂੰ, ਨਾ ਮਾਂ ਨੂੰ ਕੁਛ ਕਹਿ ਸਕਦਾ ਵਾ। ਉਹ ਉਹਨਾਂ ਦੇ ਹੱਥ ਚੁੱਕੇ ਵਿਚਾਰਿਆਂ ਤੇ ਹੁਣ।
ਉਹ ਲੱਕੋਂ ਫਾਹੇ ਆਇਆ, ਉਹ ਤਾਂ ਫਸਿਆ ਪਿਆ ਵਾ।
ਸਹੀ ਗੱਲ ਆ, ਉਹ ਵਿਚਾਰਾ ਬਹੁਤ ਹੀ ਜ਼ਿਆਦਾ ਫਸ ਗਿਆ ਵਾ ਲਵਲੀ ਦੇ ਵਿੱਚ ਨਾ।
ਅਸੀਂ ਵੀ ਹੁਣ ਕੀ ਕਰ ਸਕਦੇ ਆ? ਲਵਲੀ ਵਿਚਾਰਾ ਵੀ ਕੀ ਕਰੇ, ਨਾ ਤੇ ਅੱਡ ਹੀ ਕਰਾ ਸਕਦਾ ਵਾ ਤੇ ਨਾ ਉਹ ਅੱਡ ਹੋ ਕੇ ਤੇ ਉਹਨੇ ਡੈਣ ਨੇ ਕਿਹੜਾ ਫੇਰ ਛੱਡਣਾ ਇਹਨਾਂ ਨੂੰ, ਆਉਣਾ ਤੇ ਫੇਰ ਉੱਥੇ ਹੀ ਆ।
ਨਹੀਂ, ਕੁੜੀ ਉਹਨਾਂ ਦੀ ਨੇ ਨਹੀਂ ਜੀਣ ਦੇਣਾ ਉਹਨੂੰ, ਅੱਡ ਵੀ ਕਰ ਲਾਂਗੇ ਤਾਂ ਵੀ ਨਹੀਂ ਉਹਨੇ ਜੀਣ ਦੇਣਾ। ਉਹ ਦੋਵੇਂ ਮਾਵਾਂ ਧੀਆਂ ਰਲੀਆਂ ਵਾ।
ਉਹੋ ਤੇ ਗੱਲ ਵਾ, ਤੇ ਮਾਂ ਦੇ ਹੱਥ 'ਚ ਵਾ ਸਭ ਕੁਝ, ਤੇ ਉਹ ਕਰੂਗੀ ਵੀ ਕੀ? ਜੋ ਉਹਨੇ ਧੀ ਨੂੰ ਆਖਣਾ ਉਹੋ ਹੀ ਕਰਨਾ ਵਾ। ਉਹ ਮੁੰਡੇ ਵੱਲ ਦੀ ਤੇ ਸਾਈਡ ਹੀ ਨਹੀਂ ਲੈਂਦੀਆਂ।
ਉਹ ਮਾਂ ਅਜੇ ਇਹ ਨਹੀਂ ਨਾ ਸੋਚਦੀ ਵੀ ਕੱਲ ਨੂੰ ਮੈਂ ਵੀ ਬਜ਼ੁਰਗ ਹੋਣਾ ਵਾ, ਕਿੰਨੀ ਕੁ ਦੇਰ ਹੱਥ ਪੈਰ ਚੱਲਣੇ ਆ।
ਉਹ ਬਾਅਦ ਚ ਸੋਚਦੀ ਉਹ ਬਾਅਦ ਚ ਸੋਚਦੀਆਂ ਮਾਵਾਂ, ਪਹਿਲਾਂ ਨਹੀਂ ਸੋਚਦੀਆਂ।
ਲੋੜ ਤੇ ਅਕਸਰ ਨਹੁੰ ਦੀ ਪੈਣੀ ਆ।
ਪਹਿਲਾਂ ਇਹੋ ਹੁੰਦਾ ਵੀ ਧੀਆਂ ਹੀ ਆ, ਜੋ ਕਹੋ ਧੀਆਂ ਹੀ ਆ। ਸਾਡੀ ਵੀ ਧੀ ਆ ਉਹ, ਅਸੀਂ ਕਿੰਨਾ ਕੁ ਉਹਨੂੰ ਵਿਚਾਰੀ ਨੂੰ ਗਲ ਨਾਲ ਲਾਉਣ ਡਏ, ਕਿੰਨਾ ਕੁ ਉਹਨੂੰ ਦੇਣ ਡਏ ਆ।
ਜਦੋਂ ਮੰਮੀ ਜੀ ਧੀਆਂ ਵਿਆਹੀਆਂ ਜਾਣ ਨਾ, ਫਿਰ ਆਪਣੇ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ ਵਾ। ਇਹ ਥੋੜਾ ਵੀ ਦੂਜੇ ਦਿਨ ਚੁੱਕਿਆ ਝੋਲਾ ਤੇ ਆ ਗਈ ਉੱਥੇ, ਆਪਣੀ ਸੱਸ ਨਾਲ ਲਾਲਾ ਲਾਲਾ ਕਰਕੇ ਆ ਗਈ, ਇਹ ਕੋਈ ਗੱਲ ਥੋੜਾ ਹੀ ਆ।
ਨਹੀਂ, ਇਹ ਤਾਂ ਨਹੀਂ ਗੱਲ ਪੁੱਤ ਠੀਕ। ਹੁਣ ਸਾਡੀ ਕੁੜੀ ਨੇ ਕਦੀ ਵਿਚਾਰੀ ਨੇ ਆਪਣੀ ਭਰਜਾਈ ਕੋ ਨਹੀਂ ਆਖਿਆ ਵੀ ਮੈਨੂੰ ਆਹ ਦੇ ਦੇ, ਆਹ ਦੇ ਦੇ। ਜੋ ਹੱਥੀਂ ਦੇ ਦਈਏ ਉਹ ਲੈ ਜਾਂਦੀ ਆ, ਨਹੀਂ ਤੇ ਉਹਨੇ ਕਦੀ ਸਾਡੇ ਕੋਲ ਰੁਪਈਆ ਵੀ ਨਹੀਂ ਵੇਖ ਲਾ ਮੰਗਿਆ।
ਨਹੀਂ, ਉਹ ਤੇ ਵਿਚਾਰੀ ਬੜੀ ਸੁਲੱਖਣੀ ਐਵੇਂ ਕਹੀਏ। ਨਹੀਂ, ਕੋਈ ਨਹੀਂ, ਰੁਪਿੰਦਰ ਨੂੰ ਮੈਂ ਕਰਦਾ ਫੋਨ, ਉਹਨੂੰ ਮੈਂ ਕਹਿੰਦਾ ਵਾਂ ਵੀ ਕੋਈ ਨਹੀਂ ਪੁੱਤ, ਟੈਨਸ਼ਨ ਲੈਣ ਦੀ ਗੱਲ ਨਹੀਂ ਗੀ। ਅੱਗੇ ਤੇ ਤੂੰ ਦੱਸਦੀ ਸੀ ਮੰਮੀ ਜੀ ਨੂੰ, ਹੁਣ ਜਿਹੜੀ ਵੀ ਗੱਲ ਹੁੰਦੀ ਹੈ ਨਾ ਤੂੰ ਮੈਨੂੰ ਦੱਸਿਆ ਕਰ ਡਾਇਰੈਕਟ, ਤੇ ਮੈਂ ਆਪੇ ਉਹਨਾਂ ਨਾਲ ਗੱਲ ਕਰ ਲੂੰਗਾ, ਠੀਕ ਨੀ?
ਗੱਲ ਤੇ ਤੇਰੀ ਇਹ ਵੀ ਠੀਕ ਆ, ਜੇ ਤੈਨੂੰ ਫੋਨ ਫਾਨ ਕਰਦੀ ਰਹੂ ਤੇ ਖਰਾ ਥੋੜਾ ਬੜਾ ਉਹਨਾਂ ਨੂੰ ਡਰ ਪੈ ਹੀ ਜਾਵੇ।
ਨਹੀਂ, ਇਹ ਤੇ ਹੈ ਹੀ ਆ। ਚਲੋ ਬਾਕੀ ਫਿਰ ਆ ਕਵਲ ਨਾਲ ਮੈਂ ਕਰਦਾ ਵਾਂ ਗੱਲ ਘਰ ਦੀ ਵੀ ਕਦੋਂ ਲਾਉਣੇ ਆ ਮਿਸਤਰੀ ਮਾਸਤਰੀ ਤੇ ਕਦੋਂ ਕਰਨਾ ਵਾ ਕੰਮ ਚਾਲੂ।
ਆਹ ਕਰੋ ਇਹ ਇਹਨਾਂ ਨਾਲ ਵੀ ਨਾ ਉਹ ਕਮਰੇ ਹਾਲ ਬਈ।
ਆਹੋ, ਨਹੀਂ ਹੁਣ ਕਰਦੇ ਆ ਫਿਰ, ਠੀਕ ਨੀ?
ਹਾਂ ਹਾਂ ਹਾਂ।
ਉਹ ਤੁਹਾਨੂੰ ਤੇ ਪਤਾ ਹੀ ਆ, ਮੰਮੀ ਦੀ ਤੇ ਉਦਾਂ ਹੀ ਆਦਤ ਵਾ, ਬਸ ਵਧਾ ਚੜਾ ਕੇ ਗੱਲ ਦੱਸਣੀ ਹੁੰਦੀ ਤੁਹਾਨੂੰ ਜਿਹੜੀ ਵੀ ਦੱਸਣੀ ਹੈ। ਤੁਸੀਂ ਬਸ ਉਸੇ ਵੇਲੇ ਮੇਰੇ ਹੀ ਦੁਆਲੇ ਰਿਹਾ ਕਰੋ, ਉਹਨਾਂ ਨੂੰ ਨਾ ਕੱਖ ਵੀ ਕਿਹੋ। ਉਹ ਚੰਗਾ ਬਾਬਾ, ਚਲੋ ਠੀਕ ਆ, ਜਾਓ ਤੁਸੀਂ ਕੰਮ ਤੇ ਜਾਣਾ ਵਾ ਤੇ ਮੇਰੇ ਨਾਲ ਤੁਸੀਂ ਗੱਲ ਹੀ ਨਾ ਕਰਿਆ ਕਰੋ, ਮੰਮੀ ਹੁਣਾਂ ਨਾਲ ਕਰ ਲਿਆ ਕਰੋ। ਇਹਨਾਂ ਨੇ ਤੇ ਬਸ ਨਾ ਇਦਾਂ ਹੀ ਕਰਨੀ ਹੁੰਦੀ ਹੈ। ਹੁਣ ਮੰਮੀ ਨੂੰ ਤੇ ਮੈਂ ਦੱਸਦੀ ਆ ਨਾ ਜਾ ਕੇ ਵੀ ਉਹਨੂੰ ਦੱਸਣਾ ਜ਼ਰੂਰੀ ਸੀ ਭਲਾ, ਉਦਾਂ ਹੀ ਢਿੱਡ 'ਚ ਗੱਲ ਨਹੀਂ ਪਚਣੀ ਹੁੰਦੀ। ਮੰਮੀ, ਮੇਰੀ ਗੱਲ ਸੁਣੋ ਵੀ ਸਾਰੀ ਗੱਲ ਜਿਹੜੀ ਸੀ ਇਹਨਾਂ ਨੂੰ ਦੱਸਣੀ ਜ਼ਰੂਰੀ ਸੀ?
ਕਿਹੜੀ ਗੱਲ ਦੱਸੀ ਆ ਮੈਂ?
ਦੱਸ ਤੇ ਦਿੱਤੀ ਆ ਤੁਸੀਂ ਵੀ ਇਹਨੇ ਕੱਪੜੇ ਮੰਗੇ ਆ, ਐਉਂ ਕੀਤਾ ਵਾ।
ਤੇ ਜਦੋਂ ਤੂੰ ਚਲਾਕੀਆਂ ਕਰਦੀ ਆ, ਸਾਡੇ ਨਾਲ ਚਲਾਕੀਆਂ ਕਮਾਉਣੀ ਆ, ਤੇ ਫਿਰ ਮੈਂ ਤਾਂ ਦੱਸਣਾ ਹੀ ਆ। ਉੱਥੋਂ ਅਸੀਂ ਬੁਰੇ ਬਾਨੇ ਆ, ਤੇਰਾ ਭਰਾ ਕੀ ਸੋਚੂਗਾ ਵੀ ਘਰ ਮਹਾਰਾਜ ਨੇ ਸਭ ਕੁਝ ਦਿੱਤਾ ਵਾ, ਲੀੜਾ ਕੱਪੜਾ ਲੈਣ ਵਾਸਤੇ ਇੱਧਰ ਨੂੰ ਤੋਰ ਦਿੰਦੀ ਆ।
ਤੇ ਐਦਾਂ ਚੰਗੇ ਲੱਗੀਦਾ ਹੁੰਦੇ ਕੱਲੀ ਪੱਗ ਲੈ ਕੇ?
ਤੇ ਜਦੋਂ ਮੈਂ ਕਿਹਾ ਸੀਗਾ ਵੀ ਉਹਨੂੰ ਤੰਗ ਨਾ ਕਰੀ, ਜਦੋਂ ਤੂੰ ਪੈਸੇ ਉਹਦੇ ਕੋਲ ਲੈ ਆਈ ਹਾਂ, ਫਿਰ ਕੱਪੜੇ ਲੈਣੇ ਜ਼ਰੂਰੀ ਸੀ?
ਤੇ ਕਿਹਾ ਤੇ ਮੈਂ ਵੀ ਸੀ ਤੁਹਾਨੂੰ ਵੀ ਮੁੰਡੇ ਨੂੰ ਪੱਗ ਘਰੋਂ ਹੀ ਲੈ ਦੋ, ਮੈਂ ਨਹੀਂ ਜਾਣਾ ਉੱਥੇ, ਤੇ ਫਿਰ ਮੈਨੂੰ ਘੱਲਦੇ ਹੀ ਨਾ।
ਤੇ ਮੈਨੂੰ ਪਤਾ ਹੁੰਦਾ ਵੀ ਤੂੰ ਆਹ ਕੰਮ ਕਰਨਾ ਤੇ ਮੈਂ ਆਪ ਹੀ ਮੁੰਡੇ ਨੂੰ ਫੋਨ ਕਰ ਦਿੰਦੀ ਵੀ ਪੱਗ ਲੈ ਕੇ ਤੇ ਫੜਾ ਜਾ ਤੂੰ ਇੱਥੇ। ਮੈਨੂੰ ਕੀ ਪਤਾ ਸੀ?
ਤੇ ਤੁਸੀਂ ਕਰ ਦਿੰਦੇ ਫੋਨ, ਮੈਂ ਤੇ ਕਿਹਾ ਸੀ ਵੀ ਫੋਨ ਲਾ ਲਓ ਉਹਨੂੰ, ਉਦੋਂ ਤੁਸੀਂ ਕਹਿੰਦੇ ਸੀ ਮੈਂ ਚੰਗੀ ਲੱਗਦੀ ਉਹਨੂੰ ਫੋਨ ਕਰਦੀ।
ਹੈ ਹੋ ਤੇ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਤੇ ਤੇਰਾ ਇਸਤਮਾਨ ਰੱਖਿਆ ਵੀ ਚੱਲ ਕੋਈ ਗੱਲ ਨਹੀਂ, ਜਾਊਗੀ ਭਰਾ ਕੋ ਤੇ ਪੱਗ ਲੈ ਆਊਗੀ। ਮੈਨੂੰ ਕੀ ਪਤਾ ਸੀ ਪੱਗ ਦੇ ਨਾਲ ਤੂੰ ਕੱਪੜੇ ਮੰਗਣ ਡਿਆ ਆਪਣਾ ਉੱਥੋਂ।
ਕੱਪੜੇ ਮੰਗਣ ਡੈ ਪਣਾ, ਜੇ ਨਾ ਕੱਪੜੇ ਆਉਂਦੇ ਤੇ ਫਿਰ ਦੂਜੇ ਰੋਖ ਜੀ ਜੀ ਨੂੰ ਦੱਸਦੇ ਫਿਰਨਾ ਸੀ, ਕੱਲੀ ਪੱਗ ਹੀ ਦੇ ਗਿਆ ਈ ਉਹ, ਕੱਪੜੇ ਨਹੀਂ ਲਿਆਂਦੇ ਸਾਡੇ, ਕਿਤੇ ਕੱਪੜੇ ਨਹੀਂ ਦੇ ਸਕੇ।
ਨਾ ਮੇਰੀ ਸੁਣ ਗੱਲ, ਜੇ ਪੱਗ ਲੈਣ ਗਈ ਹਾਂ, ਉਹਨੇ ਵਿਚਾਰੇ ਨੇ ਨਹੀਂ ਹੀ ਤੈਨੂੰ ਲੈ ਕੇ ਦਿੱਤੇ ਕੱਪੜੇ। ਜਦੋਂ ਮਾਂ ਨੇ ਠੇਕਾ ਲਿਆ ਸੀ, ਜੇ ਅਕਲ ਵਾਲੀ ਹੁੰਦੀ ਤਾਂ ਉਹੀ ਤੈਨੂੰ ਸ਼ਹਿਰ ਲੈ ਜਾਂਦੀ।
ਰੜਕਦਾ ਤੇ ਤੁਹਾਨੂੰ ਠੇਕਾ ਸੀ, ਘੱਲਿਆ ਤੇ ਮੈਨੂੰ ਇਸੇ ਕਰਕੇ ਹੀ।
ਨਹੀਂ, ਮੇਰੇ ਦਿਲ ਵਿੱਚ ਏਦਾਂ ਦੀ ਕੋਈ ਗੱਲ ਨਹੀਂ ਸੀ, ਮੈਂ ਤਾਂ ਉਦਾਂ ਹੀ ਘੱਲਤਾ ਸੀ ਤੈਨੂੰ। ਨਾਲੇ ਮੇਰੀ ਸੁਣ ਗੱਲ, ਮੈਂ ਕੀਤਾ ਸੀ ਉਹਨੂੰ ਫੋਨ, ਉਹ ਤੇ ਭੁੱਬਾ ਮਾਰ ਮਾਰ ਕੇ ਰੋਂਦਾ ਸੀ ਵਿਚਾਰਾ ਵੀ ਮੇਰੇ ਕੋਲ ਮਾਸੀ ਜੀ ਕੀ ਆ, ਪੱਗ ਤੇ ਮੈਂ ਕਿਹਾ ਸੀ ਵੀ ਹੁਣੇ ਹੀ ਮੈਂ ਸ਼ਹਿਰੋਂ ਲਿਆ ਦਿੰਨਾ ਵਾਂ, ਤੇ ਜਦੋਂ ਤੂੰ ਪ- ਕੱਪੜਿਆਂ ਦਾ ਪਵਾੜਾ ਪਾ ਕੇ ਬਹਿ ਗਿਆ, ਮੈਨੂੰ ਕੱਪੜੇ ਹੀ ਚਾਹੀਦੇ, ਤੇ ਉਹ ਕਿੱਥੋਂ ਲਿਆ ਕੇ ਦਿੰਦਾ?
ਪਹਿਲਾਂ ਤੇ ਤੁਹਾਡੇ ਕੋਲ ਫੋਨ ਲੱਗਾ ਨਾ ਉਹਨੂੰ, ਤੇ ਫੇਰ ਤੁਸੀਂ ਘਰ ਨੂੰ ਫੋਨ ਲਾ ਲਿਆ ਉਹਨੂੰ।
ਫੇਰ ਤੇ ਮੈਂ ਲਾਉਣਾ ਸੀ ਜਦੋਂ ਆਣ ਕੇ ਕਹਿੰਨੀ ਹਾਂ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਾਈ ਆ, ਪੱਗ ਨਹੀਂ ਲੈਣ ਦਿੱਤੀ।
ਮੰਮੀ ਰਹਿਣ ਦੋ, ਤੁਸੀਂ ਨਾ ਚਾਰ ਸਫੇਰੇ ਸੱਚੇ ਹੀ ਰਹਿੰਦੇ ਹੀ ਹੋ ਬਸ। ਪਹਿਲਾਂ ਮੈਨੂੰ ਘਲਾ ਲਿਆ ਤੇ ਮੁੜ ਕੇ ਉਹਨੂੰ ਫੋਨ ਲਾ ਕੇ ਬਹਿ ਗਏ।
ਫੋਨ ਤੇ ਮੈਂ ਤਾਂ ਲਾਇਆ ਸੀ ਵੀ ਮੇਰਾ ਪੋਤਾ ਜਿਹੜਾ ਵਾ ਪੱਗ ਜੋਗਾ ਵੀ ਨੀਗਾ ਹੈਗਾ, ਤੁਸੀਂ ਪੱਗ ਨਾ ਤਿੰਨ ਸੌ ਦੀ ਲੈ ਕੇ ਦਿੱਤੀ। ਉਹ ਆਂਦਾ ਨਹੀਂ ਮਾਸੀ ਜੀ, ਗੱਲ ਪੱਗ ਦੀ ਨਹੀਂ, ਪੰਜ ਸੌ ਦੀ ਆਉਂਦੀ ਮੈਂ ਤਾਂ ਵੀ ਲੈ ਕੇ ਦਿੰਦਾ। ਭੈਣ ਤੇ ਕੱਪੜੇ ਮੰਗਦੀ ਸੀ, ਮਾੜੇ ਕੱਪੜੇ ਨੂੰ ਤਾਂ ਹੱਥ ਨਹੀਂ ਪਾਉਣਾ। ਤੇਰਾ ਇਰਾਦਾ ਹੋਣਾ ਸੀ ਵੀ ਭਰਾ ਦੁਕਾਨ ਤੇ ਬੈਠਾ ਵਾ, ਹੁਣ ਪੰਜ ਪੰਜ ਹਜ਼ਾਰ ਦੇ ਨੂੰ ਹੀ ਹੱਥ ਪਾਵਾਂ।
ਤੇ ਮੰਮੀ ਮੇਰੇ ਕੋਲ ਨਹੀਂ ਫਿਰ ਇਹੋ ਜਿਹੇ ਕੰਮ ਕੀਤੇ ਜਾਂਦੇ, ਜਾਂ ਤੇ ਮੈਨੂੰ ਘਲਾਉਂਦੇ ਨਾ ਤੇ ਜਾਂ ਫਿਰ ਕੱਲੀ ਪੱਗ ਮੈਂ ਤਾਂ ਨਹੀਂ ਲੈ ਕੇ ਆਉਣੀ, ਜਾਂ ਤੇ ਮੈਨੂੰ ਕੱਪੜੇ ਬਣਾ ਕੇ ਦਿੰਦਾ ਫਿਰ ਨਾਲ।
ਆਹੋ, ਜਦੋਂ ਜਾਣਾ ਵਾ ਨਾ ਉਦੋਂ ਕਲੇਸ਼ ਕਰਕੇ ਆਇਆ ਕਰ ਉੱਥੇ।
ਉਹਨਾਂ ਦੇ ਘਰ ਨਾ ਸੁੱਖ ਸ਼ਾਂਤੀ ਰਹਿਣ ਦਵੀਂ। ਆਪਣੇ ਘਰ ਤੇ ਕਪੱਤ ਪਾਉਣਾ ਹੀ ਪਾਉਣਾ ਵਾ, ਉਹਨਾਂ ਦੇ ਘਰ ਵੀ ਪਾਉਣਾ ਵਾ। ਉਹਨਾਂ ਦਾ ਘਰ ਵਸਣ ਦੇਣਾ ਕਿ ਨਹੀਂ ਤੂੰ?
ਮੰਮੀ, ਚੰਗਾ ਭਲਾ ਨਾ ਜਦੋਂ ਦੀ ਮੈਂ ਉੱਥੋਂ ਆਈ ਸੀ ਨਾ, ਕੋਈ ਗੱਲਬਾਤ ਨਹੀਂ ਹੋਈ, ਨਾ ਮੈਂ ਕੋਈ ਕੀਤੀ ਸੀ। ਆ ਤੇ ਤੁਸੀਂ ਨਾ ਜਾਣ ਕੇ ਛੇੜ ਛੇੜੀ ਆ ਪੱਗ ਵਾਲੀ ਹੁਣ।
ਮੈਂ ਛੇੜੀ ਆ? ਹੁਣ ਉਹਨਾਂ ਨੇ ਦੋਤੇ ਨੂੰ ਪੱਗ ਲੈ ਕੇ ਨਹੀਂ ਸੀ ਦੇਣੀ। ਮੈਂ ਤਾਂ ਮੁੰਡੇ 'ਚ ਕਸੂਰ ਵੀ ਨਹੀਂ ਕੱਢਦੀ ਤੇ ਤੇਰੇ 'ਚ ਵੀ ਨਹੀਂ ਕੱਢਦੀ, ਤੇਰੀ ਮਾਂ 'ਚ ਕੱਢਦੀ ਆ। ਜਿਹੜਾ ਠੇਕਾ ਲਿਆ ਤੇ ਜੇਬ ਵਿੱਚ ਪਾ ਲਿਆ, ਉਹਨੂੰ ਕੋਈ ਅਕਲ ਮੌਤ ਨਹੀਂ ਹੈਗੀ ਵੀ ਧੀ ਨੂੰ ਮੈਂ ਹੀ ਕੱਪੜੇ ਬਣਾਦਾ।
ਅਕਲ ਮੌਤ ਤੇ ਸਾਰੀ ਤੁਹਾਨੂੰ ਹੀ ਰਹਿ ਗਈ ਆ, ਮੇਰੀ ਮਾਂ ਨੂੰ ਤੇ ਹੈ ਹੀ ਨਹੀਂ ਆ। ਜਦੋਂ ਪੈਂਦੇ ਬਸ ਇਹੋ ਗੱਲ ਕਹਿੰਦੇ, ਉਹਨੂੰ ਅਕਲ ਮੌਤ ਨਹੀਂ ਹੈਗੀ। ਤੁਸੀਂ ਮੇਰੀ ਮਾਂ ਨੂੰ ਇੰਨੀ ਗੱਲ ਕੋ ਕਹਿੰਦੇ ਭਲਾ?
ਤੇ ਜਦੋਂ ਨਹੀਂ ਹੈਗੀ ਤੇ ਇਹੋ ਗੱਲ ਹੀ ਕਹਿਣੀ ਆ, ਜਦੋਂ ਭਰਾ ਨੂੰ ਤੰਗੀ ਦੇਈ ਜਾਂਦੀਆਂ ਜੇ।
ਤੁਹਾਨੂੰ ਤੇ ਬਸ ਨਾ ਉਦਾਂ ਹੀ ਘਰ ਦੇ ਵਿੱਚ ਸ਼ਾਂਤੀ ਚੰਗੀ ਨੀ ਗੀ ਲੱਗਦੀ ਹੈਗੀ। ਜੇ ਚੰਗਾ ਭਲਾ ਡ- ਡਿਆ ਸੀ ਨਾ ਚੱਲਣ ਤੇ ਫੇਰ ਉਹ ਗੱਲ ਵੀ ਜੇ ਮੁੰਡਾ ਪਰਨਾ ਬੰਨਣ ਡਿਆ ਤੇ ਬੰਨ ਲੈਣ ਦੋ ਉਹਨੂੰ, ਮਾਮੇ ਦੀ ਪੱਗ ਹੁੰਦੀ, ਮਾਮੇ ਦੀ ਪੱਗ ਹੁੰਦੀ।
ਮੈਨੂੰ ਨਹੀਂ ਚੰਗੀ ਲੱਗਦੀ। ਨਾ ਤੈਨੂੰ ਨਹੀਂ ਪਤਾ ਤੂੰ ਕਿੱਥੇ ਜੰਮੀ ਪਲੀ ਆ?
ਗੱਲ ਗੱਲ ਤੇ ਕਲੇਸ਼ ਪਾ ਕੇ ਤੇ ਰੱਖਣਾ ਹੁੰਦਾ ਬਸ।
ਤੇਰੇ ਭਰਾ ਨੂੰ ਨਾਨਕੇ ਪੱਗ ਨਹੀਂ ਦੇ ਕੇ ਗਏ? ਨਾਨਕਿਆਂ ਦੀ ਹੁੰਦੀ ਆ। ਝੂਠ ਮੈਂ ਕੀ ਕਿਹਾ ਵਾ? ਤੇ ਤੂੰ ਹੀ ਜ਼ਬਾਨ ਆਪਣੀ ਅੰਦਰ ਰੱਖਦੀ ਓ ਵੀ ਕੋਈ ਗੱਲ ਨਹੀਂ, ਪੱਗ ਨਾਲ ਹੀ ਸਾਰ ਲੈਨੀ ਆ।
ਇੱਕ ਪਾਸੇ ਉਹਨੂੰ ਉੱਤੋਂ ਦੱਸ ਕੇ ਤੇ ਉਹਨੂੰ ਮੇਰੇ ਦਿਵਾਲੇ ਕਰਾਤਾ ਵਾ।
ਤੇ ਦੱਸਣਾ ਨਹੀਂ ਸੀ? ਕੱਲ ਨੂੰ ਉਹਨੇ ਕਹਿਣਾ ਸੀ, ਮਾਤਾ ਤੂੰ ਕਿਹੜਾ ਮੈਨੂੰ ਕੋਈ ਗੱਲ ਦੱਸੀ, ਮੈਂ ਤਾਂ ਉਹਨੂੰ ਦੱਸਿਆ ਸੀ।
ਚਲੋ ਠੀਕ ਆ ਮੰਮੀ, ਹਰ ਥਾਂ ਮੈਂ ਹੀ ਗਲਤ ਹੁੰਦੀ ਨਾ, ਤੁਸੀਂ ਸਹੀ ਹੁੰਦੇ ਹੀ ਹੋ ਨਾ, ਤੇ ਕਰਿਆ ਕਰੋ ਆਪਣੀਆਂ ਮਰਜ਼ੀਆਂ ਤੇ ਮੈਨੂੰ ਨਾ ਕਿਹਾ ਕਰੋ ਕੁਛ ਵੀ।
ਕੋਈ ਨਹੀਂ, ਮੈਂ ਕਰ ਲੂੰਗੀ। ਤੇਰਾ ਜੋ ਜੀ ਕਰਦਾ ਤੂੰ ਕਰਦੀ ਫਿਰਦੀ ਆ। ਪਹਿਲੀ ਗੱਲ ਤੇ ਇਹ ਵੀ ਤੂੰ ਕਿ ਜਾ ਕੇ ਕੱਪੜੇ ਮੰਗੇ, ਤੈਨੂੰ ਇੱਥੇ ਕੱਪੜੇ ਨਹੀਂ ਮਿਲਦੇ? ਸਿਆਲ ਮਗਰੋਂ ਚੜਦੇ ਤੇ ਪਹਿਲਾਂ ਕੱਪੜੇ ਲੈ ਕੇ ਬਹਿ ਜਾਂਦੀ ਆ, ਜਾ ਕੇ ਨਿਆਣੇ ਨੂੰ ਤੰਗ ਕਰਦੀ ਆ। ਉਹ ਤੇ ਇੱਕ ਰੋਇਆ ਨਹੀਂਗਾ, ਬਾਕੀ ਤਾਂ ਉਹਨੇ ਸਾਰੀਆਂ ਤੇਰੀਆਂ ਕਰਤੂਤਾਂ ਦੱਸੀਆਂ ਵੀ ਆਹ ਕੁਝ ਕਰਦੀ ਆਣ ਕੇ। ਤੈਨੂੰ ਤੇ ਸ਼ਰਮ ਹਜਾਈ ਨਹੀਂ ਹੈਗਾ। ਖਰੇ ਕਿੱਦਾਂ ਦੀ ਭੈਣ ਵਾ, ਖਾਣ ਟੱਕਰੀ ਆ ਉਹਨੂੰ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ। ਤੇ ਕਿੱਥੇ ਖਲਿਆਰ ਆਇਆ, ਗੱਡੀ ਤੇ ਆਇਆ ਕਿ?
ਆ ਗੱਡੀ ਬਾਹਰ ਹੀ ਲੱਗੀ, ਕੋਈ ਨਹੀਂ, ਬਾਹਰ ਰਹਿਣ ਦੋ ਕੋਈ।
ਤੇ ਤੂੰ ਕੱਲਾ ਆਇਆ, ਜੋਤ ਨੂੰ ਨਾਲ ਲੈ ਆਉਂਦਾ।
ਉਹ ਜੋਤ ਨੇ ਵੀ ਆਉਣਾ ਸੀ ਮਾਸੀ ਜੀ, ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਪਹਿਲਾਂ ਆਪ ਜਾ ਕੇ ਮਿਲ ਕੇ ਲਾਉਣਾ, ਤੇ ਉਹਨੂੰ ਕੰਮ ਹੀ ਥੋੜਾ ਜਿਹਾ, ਤੇ ਤਾਂ ਕਰਕੇ ਫਿਰ ਉਹ ਜੇ ਘਰੇ ਹੀ ਆ।
ਹਾਂ, ਅੱਛਾ, ਚੱਲ ਲੈ ਆਉਂਦਾ ਫਿਰ ਕੀ ਸੀ, ਅੱਜ ਭੱਜਣਾ ਹੀ ਆ।
ਨਹੀਂ ਕੋਈ ਨਹੀਂ, ਫੇਰ ਆਵਾਂਗੇ ਕਿਸੇ ਦਿਨ, ਫੇਰ ਆਉਣਾ ਕਿਸੇ ਦਿਨ। ਹੋਰ ਮਾਸੀ ਠੀਕ ਠਾਕ?
ਚਲੋ ਠੀਕ ਠਾਕ ਆ ਪੁੱਤ।
ਚਲੋ ਵਧੀਆ।
ਤੇ ਜੋਤ ਨੂੰ ਲੈ ਆਉਣਾ ਸੀ ਨਾ, ਚੱਲ ਮਿਲ ਗਿਲ ਜਾਂਦੀ।
ਜੋਤ ਨੇ ਤੇ ਆਉਣਾ ਸੀਗਾ, ਪਰ ਨਾ ਇੱਕ ਦੋ ਕੰਮ ਸੀਗੇ ਘਰ ਵੀ, ਤੇ ਫਿਰ ਤੁਹਾਨੂੰ ਪਤਾ ਘਰਾਂ ਚੋਂ ਨਿਕਲਿਆ ਉਦਾਂ ਹੀ ਜਾਂਦਾ। ਤੇ ਨਾਲੇ ਨਾ
ਕੰਮ ਤੇ ਪੁੱਤ ਏਦਾਂ ਹੀ ਰਹਿੰਦੇ ਆ। ਤੇ ਮੈਂ ਪਾਣੀ ਲੈ ਆਵਾਂ?
ਨਹੀਂ ਨਹੀਂ, ਪਾਣੀ ਦੀ ਨਹੀਂ ਲੋੜ, ਠੰਡ ਬੜੀ ਹੈਗੀ।
ਹਾਂ, ਅੱਛਾ।
ਕੋਈ ਨਹੀਂ, ਹਜੇ ਤੁਸੀਂ ਬੈਠੇ ਰਹੋ, ਕੋਈ ਗੱਲ ਨਹੀਂ।
ਹਾਂ,
ਉਹ ਰੁਪਿੰਦਰ ਕਿੱਥੇ? ਰੁਪਿੰਦਰ ਨੂੰ ਮਾਰੋ ਆਵਾਜ਼।
ਰੁਪਿੰਦਰ ਤੇ ਪੁੱਤ ਚਲ ਗਈ ਆ।
ਚਲ ਗਈ ਆ?
ਆਹ ਉਹ ਤੇ ਦੋ ਦਿਨ ਹੀ ਰਹੀ ਆ। ਉਹਨੂੰ ਤੇ ਫੋਨ ਤੇ ਫੋਨ, ਫੋਨ ਤੇ ਫੋਨ, ਆ ਜਾ ਛੇਤੀ ਆ ਜਾ। ਮਗਰੋਂ ਉਹਦੀ ਨਨਾਣ ਆ ਗਈ, ਕੀ ਅੱਜ ਮੈਂ ਮੁੰਡੇ ਦੀ ਪੱਗ ਲੈਣ ਆਈ ਆ। ਉਹ ਵਿਚਾਰੀ ਨੇ ਦੱਸ ਕੀ ਕਰਨਾ ਸੀ ਉੱਥੇ ਜਾ ਕੇ, ਤੇ ਹਾਂ ਜਾਂ ਉਹ ਲਵਲੀ ਵਿਚਾਰਾ ਲੈਣ ਆ ਗਿਆ। ਤੇ ਅਸੀਂ ਕਿਹਾ ਚੱਲ ਅਸੀਂ ਕੀ ਕਹਿਣਾ ਵਾ, ਜਾਣਾ ਤੇ ਪੁੱਤ ਉੱਥੇ ਹੀ ਸੀਗਾ। ਤੇ ਪਰ ਉਹਨੂੰ ਨਾ ਬਹੁਤ ਤੰਗ ਕਰਨ ਡਏ ਆ।
ਕੋਈ ਲ- ਲੇਖਾ ਹੀ ਨਹੀਂਗਾ ਵੀ ਕਿੰਨਾ ਕੁ ਤੰਗ, ਦੱਸਣ ਵਾਲੀ ਤੇ ਕੋਈ ਗੱਲ ਹੀ ਨੀ ਗੀ ਰਹੀ। ਇੰਨਾ ਤੰਗ ਕਰਨ ਡਏ ਆ। ਇੰਨਾ ਵੀ ਨਹੀਂ ਚਾਹੀਦਾ ਧੀ ਪੁੱਤ ਨੂੰ ਤੰਗ ਕਰਨਾ। ਸਾਡੇ ਘਰੇ ਵੀ ਕੁੜੀਆਂ ਹੈ ਹੀ ਆ, ਉਹ ਕਿੰਨਾ ਕੁ ਤੰਗ ਕਰਦੀਆਂ ਵਾ। ਉਹ ਵੀ ਤੇ ਕਿਸੇ ਦੀ ਕੁੜੀ ਹੀ ਆ। ਕਦੀ ਵਿਚਾਰੀ ਨੇ ਸਾਨੂੰ ਆਨੇ ਦੀ ਚੀਜ਼ ਨਹੀਂ ਆਖਿਆ ਵੀ ਸਾਨੂੰ ਲੈ ਦੋ। ਆਖੀਏ ਵੀ ਨਾ ਲੈ ਜਾ ਤੇ ਆਖ ਦਿੰਦੀ ਵੀ ਨਹੀਂ, ਮੈਂ ਨਹੀਂ ਖੜਨਾ, ਭਾਵੇਂ ਘਰ ਕੋ ਹੈਗਾ ਭਾਵੇਂ ਨਹੀਂ ਹੈਗਾ।
ਹੂੰ
ਉਹਨੇ ਨਹੀਂ ਕਦੀ ਆਖਣਾ ਵੀ ਮੈਨੂੰ। ਉਹ ਖਰੇ ਨਨਾਣ ਕਿੱਤਾਂ ਦੀ ਆ ਤੇ ਕਿੱਤਾਂ ਦੀ ਮਾਂ ਵਾ ਜਿਹੜੀ ਆਂਦੀ ਆ ਵੀ ਸਭ ਕੁਛ ਧੀ ਦਾ ਹੀ ਭਰੀ ਜਾਵਾਂ, ਧੀ ਦਾ ਹੀ ਭਰੀ ਜਾਵਾਂ। ਵੇਖ ਲਾ ਪੁੱਤ, ਤੁਹਾਡੇ ਕੋਲ ਵੀ ਇੰਨਾ ਚਿਰ ਰਹੀ ਆ ਮਾਸੀ, ਆਪਣੀ ਕੋ ਕਿੰਨਾ ਕਿੰਨਾ ਚਿਰ ਰਹਿੰਦੀ ਰਹੀ ਆ।
ਹੂੰ
ਕਦੀ ਉਹਨੇ ਕੋਈ ਚੀਜ਼ ਤੁਹਾਨੂੰ ਆਖਿਆ ਵੀ ਮੈਨੂੰ ਲੈ ਦੋ? ਜੇ ਬਦੋ ਬਦੀ ਤੁਸੀਂ ਸੂਟ ਕਿਤੇ ਬਣਾ ਹੀ ਦੇਣਾ ਉਹਨੂੰ ਤੇ ਉਹਨੇ ਉਹ ਵੀ ਆਖਣਾ ਵੀ ਕੋਈ ਗੱਲ ਨਹੀਂ, ਰਹਿਣ ਦੋ, ਰਹਿਣ ਦੋ। ਤੇ ਇੱਥੇ ਤੇ ਕਿਤੇ ਇੰਨੀ ਤੰਗੀ ਹੋਈ ਉਹ ਕੁਛ।
ਮੈਂ ਤੇ ਮਾਸੀ ਜੀ ਇਹੋ ਹੀ ਗੱਲ ਸੋਚਣ ਡਿਆ ਹਾਂ ਵੀ ਉਹਦਾ ਤੇ ਵਿਚਾਰੀ ਦਾ ਸੁਭਾਅ ਹੀ ਨਹੀਂ ਇਦਾਂ ਦਾ, ਕਦੀ ਉਹਨੇ ਜਿੱਦ ਨਹੀਂ ਕੀਤੀ। ਸਾਡੇ ਕੋਲ ਕਿੰਨਾ ਚਿਰ ਰਹੀ ਹੈ ਤੇ ਜਿਹੜੀ ਚੀਜ਼ ਲੈ ਕੇ ਦੇਣੀ ਆਪਣੇ ਜ਼ੋਰ ਨਾਲ ਹੀ ਲੈ ਕੇ ਦੇਣੀ। ਤੇ ਹੁਣ ਵਿਚਾਰੀ ਨਾਲ ਆਹ ਕੰਮ ਹੋਣ ਡਿਆ ਆ। ਜਦੋਂ ਤੁਸੀਂ ਮੈਨੂੰ ਫੋਨ ਨਹੀਂ ਕਰਕੇ ਦੱਸਿਆ ਵੀ ਇਹ ਇੰਨੀ ਤੰਗ ਰਹੀ ਆ, ਤੇ ਮੈਨੂੰ ਤਾਂ ਉਦੋਂ ਦਾ ਮੈਨੂੰ ਇੰਨੀ ਬੇਚੈਨੀ ਹੋਣ ਡਈ।
ਹੂੰ
ਮੈਂ ਕਿਹਾ ਵੀ ਆਹ ਕਿਹੜਾ ਕੰਮ ਡਏ ਆ ਕਰਨ ਦੱਸ, ਵੀ ਉਹਦਾ ਵਿਚਾਰੀ ਦਾ ਇੰਨਾ ਮਿੱਠਾ ਸੁਭਾਅ ਵਾ ਤੇ ਉਹੋ ਜਿਹੀ ਉਹਦੀ ਨਨਾਣ ਵੀ ਤੂੰ ਆਪਣੇ ਘਰ ਬਹਿ ਜਾ ਕੇ, ਤੇਰਾ ਕੀ ਮਤਲਬ ਇਹਨਾਂ ਦੇ ਘਰ 'ਚ ਦਖਲਅੰਦਾਜ਼ੀ ਕਰਨ ਦਾ?
ਹੁਣ ਕੋਈ ਸਮਝ ਨਹੀਂ ਲੱਗਣ ਡਈ ਪੁੱਤ, ਕਰੀਏ ਤੇ ਕਰੀਏ ਕੀ ਹੁਣ? ਤੂੰ ਵੀ ਸਿਆਣਾ, ਤੂੰ ਦੱਸ ਦੇ ਹੁਣ।
ਮੈਂ ਕੀ ਦੱਸਾਂ, ਹੁਣ ਵੇਖਿਆ ਜਾਵੇ ਤੇ ਸਾਰੇ ਪਾਸਿਆਂ ਤੋਂ ਫਸੇ ਆ। ਜੇ ਲਵਲੀ ਕੋਈ ਗੱਲ ਕਰਦਾ ਹੋਵੇ ਤੇ ਉਹਨੂੰ ਹੀ ਬੰਦਾ ਸਮਝਾਵੇ ਵੀ ਭਾਈ ਤੂੰ ਗੱਲ ਨਾ ਕਰਿਆ ਕਰ। ਹੁਣ ਉਹ ਤੇ ਰਹਿੰਦਾ ਵਾ ਠੀਕ ਰੁਪਿੰਦਰ ਨਾਲ, ਤੇ ਫਿਰ ਉਹਨੂੰ ਕਹੀਏ ਕੀ ਵੀ ਮਾਂ ਆਪਣੀ ਤੋਂ ਅੱਡ ਹੋ, ਫਿਰ ਉਹ ਵੀ ਕੰਮ ਨਹੀਂਗਾ ਚੰਗਾ ਲੱਗਦਾ
ਨਹੀਂ ਲੱਗਦਾ ਪੁੱਤ, ਨਹੀਂ ਲੱਗਦਾ।
ਹਨਾ ਵੀ ਇਹ ਚੰਗੀ ਮੱਤ ਦੇਣ ਡੇ ਆ।
ਆਖਣਾ ਲੈ ਹਾਂ ਇਹ ਚੰਗੇ ਇਹਦੇ ਭੈਣ ਭਰਾ ਵਾ।
ਤੇ ਫਿਰ ਹੁਣ ਜਾਂ ਤੇ ਫਿਰ ਉੱਥੇ ਮਾਸੜ ਹੋਵੇ, ਡੈਡੀ ਹੋਵੇ ਲਵਲੀ ਦਾ, ਤੇ ਉਹਦੇ ਨਾਲ ਅਸੀਂ ਜਾ ਕੇ ਤੇ ਚੱਲ ਬੰਦੇ ਬਹਿ ਕੇ ਗੱਲ ਕਰ ਲਈਏ।
ਆਹ ਆਹੋ।
ਤੇ ਹੁਣ ਮਾਸੀ ਦਾ ਸੁਭਾਅ ਤੇ ਜਿਹੜੇ ਹਿਸਾਬ ਨਾਲ ਕਾਲਾ ਵਾ, ਇੱਕ ਦੋ ਵਾਰੀ ਅਸੀਂ ਵੀ ਗਏ ਆ, ਪਰ ਕੋਈ ਉਹੋ ਜਿਹੀ ਗੱਲਬਾਤ ਹੈ ਨਹੀਂ ਆ, ਕੋਈ ਮਲਾਪੜਾ ਸੁਭਾਅ ਨਹੀਂ ਹੈਗਾ।
ਹੂੰ
ਜਦੋਂ ਗੱਲ ਕਰਨੀ ਚੁੱਭਵੀਂ ਗੱਲ ਕਰਨੀ, ਤੇ ਉਹਦੇ ਨਾਲ ਬੰਦਾ ਕੀ ਉਹਨੂੰ ਜਾ ਕੇ ਸਮਝਾਵੇ?
ਆ ਭੈਣ ਭਰਾ ਨਾਲੇ ਜਾਂਦਾ ਤੇ ਆ ਮਿਲਣ ਗਿਲਣ, ਤੇ ਜਦੋਂ ਕਿਸੇ ਨੇ ਸਿੱਧੇ ਮੂੰਹ ਕੂਣਾ ਹੀ ਨਹੀਂ ਤੇ ਗੱਲ ਉਹਦੇ ਨਾਲ ਕੀ ਕਰਨੀ ਆ?
ਨਾ ਜੀ ਨਾ, ਗੱਲ ਕ- ਮਤਲਬ ਹੀ ਨਹੀਂ ਬਣਦਾ ਗੱਲ ਕਰਨ ਦਾ।
ਆਹ ਗੱਲ ਕਰਨ ਵਾਲਾ ਬੰਦਾ ਹੋਵੇ, ਉਹਨਾਂ ਗੱਲ ਵੀ ਕਰ ਲਵੇ, ਤੇ ਹੁਣ ਜਨਾਨੀ ਨਾਲ ਗੱਲ ਕੀ ਕਰੇ ਬੰਦਾ? ਤੇ ਹੁਣ ਗਏ ਨਹੀਂ, ਕੋਈ ਸਮਝ ਨਹੀਂ ਲੱਗਣ ਡਈ ਵੀ ਹੁਣ ਕਰੀਏ ਕੀ, ਕਿੱਦਾਂ ਹੱਲ ਹੋਊਗਾ, ਕੀ ਕਰੀਏ ਹੁਣ। ਮੈਂ ਤਾਂ ਨਹੀਂ ਰੱਬ ਦੇ ਗਾੜੀ ਹੱਥ ਜੋੜਦੀ ਦੋਵੇਂ ਟਾਈਮ ਵੀ ਰੱਬਾ ਉਹਨੂੰ ਜੀ ਦੇ ਦੇ ਤੇ ਉਹਦੀ ਖਰਿਆ ਕਦਰ ਹੋ ਜੇ।
ਹੂੰ ਵਾਕਿਆ ਇਹੋ ਹੀ ਇੱਕ ਤਰੀਕਾ ਵਾ। ਚੱਲ ਜੇ ਉਹ ਆਪਣੇ ਘਰ ਬੈਠੂ ਉੱਠੂਗੀ ਤੇ ਕੋਈ ਗਲਤ ਨਾ ਕਰੂ ਥੋੜੀ ਕੀਤੇ ਆ, ਅੱਜ ਨਹੀਂ ਤੇ ਕੱਲ ਚੌਧਰ ਘਟੂਗੀ ਉਹਦੀ।
ਆਹ ਘਟੂਗੀ। ਆਪਣਾ ਧੀ ਪੁੱਤ ਫੇ ਪਿਆਰਾ ਲੱਗਣ ਡੈ ਪੈਣਾ ਵਾ, ਉਹ ਦਾਦੀ ਨੂੰ ਆਪਣਾ ਹੀ ਲੱਗਣ ਡੈ ਪੈਣਾ ਵਾ।
ਹੂੰ ਹੋਰ ਕੀ ਹੋਰ ਕੀ, ਨਾਲੇ ਮੂਲ ਨਾਲ ਵਿਆਜ ਪਿਆਰਾ ਹੁੰਦਾ ਵਾ।
ਆਹੋ, ਅਜੇ ਤੇ ਲੱਗੀ ਆ ਨਾ ਦੋਤਿਆਂ ਦੇ ਮਗਰ, ਆਹ ਪੱਗ ਦੇ ਦੋ, ਆਹ ਦੇ ਦੋ, ਆਹ ਦੇ ਦੋ, ਜੋ ਕੁੜੀ ਮੰਗਦੀ ਫੇਰ ਆਪਣਾ ਲੱਗਣ ਹੀ ਡੈ ਪੈਂਦਾ ਵਾ।
ਉਹ ਨਾਲੇ ਹੁਣ ਵੇਖੀਏ ਵੀ ਜਿਹੜੀ ਨਨਾਣ ਵਾ ਉਹਦੀ, ਉਹਦੀ ਵੀ ਕਿੰਨਾ ਕੁ ਚਿਰ ਚੌਧਰ ਰਹਿਣੀ ਆ। ਅੱਜ ਨਹੀਂ ਤੇ ਕੱਲ ਉਹਦੇ ਸਿਰ ਤੇ ਵੀ ਜ਼ਿੰਮੇਵਾਰੀਆਂ ਪੈਣੀਆਂ ਵਾ, ਨਿਆਣੇ ਉਹਦੇ ਵੀ ਵੱਡੇ ਹੋਣੇ ਆ, ਸਾਰੇ ਕੰਮ ਹੋਣੇ ਆ।
ਤੇ ਪਰ ਗੱਲ ਤੇ ਸਾਰੀ ਸਮਝਣ ਦੀ ਆਉਂਦੀ ਆ ਕਿ ਕੋਈ ਬੰਦਾ ਸਮਝੇ, ਸਿਆਣਪ ਹੋਵੇ ਕਿਸੇ 'ਚ ਤੇ ਕਵੇ ਵੀ ਕੁੜੀਏ ਤੇਰਾ ਘਰ ਹੁਣ ਉਹ ਤੇ ਤੂੰ ਉੱਥੇ ਰਹਿ, ਪਰ ਉਹ ਸਮਝਾਉਂਦੀ ਨਹੀਂ ਇਹ ਗੱਲ। ਖਰੇ ਕੀ ਦਿਮਾਗ 'ਚ ਉਹਨਾਂ ਦੇ ਜਾਂ।
ਉਹ ਤੇ ਪੁੱਤ ਮਾਂ ਹੀ ਕਵੇ ਤੇ ਕਵੇ ਨਾ, ਹੁਣ ਸਾਡੇ ਵਰਗੇ ਥੋੜੇ ਕਹਿ ਸਕਦੇ ਆ, ਸਾਡਾ ਬਣਦਾ ਵੀ ਨਹੀਂ ਕਹਿਣਾ।
ਹੂੰ ਮੈਂ ਤੇ ਜੋ ਸਗੋਂ ਸੋਚਣ ਡੇ ਹਾਂ ਵੀ ਆਪਾਂ ਨਾ ਕਿਸੇ ਦਿਨ ਜਾ ਕੇ ਨਾ ਤੇ ਰੁਪਿੰਦਰ ਨੂੰ ਮਿਲ ਆਉਂਦੇ ਆ।
ਹਾਂ,
ਉਦਾਂ ਤਾਂ ਅਸੀਂ ਇੱਥੇ ਆਉਣਾ ਸੀਗਾ ਇਕੱਠਿਆਂ ਨੇ, ਤੇ ਅੱਜ ਮੈਨੂੰ ਲਾਗੇ ਕੰਮ ਹੀ, ਮੈਂ ਕਿਹਾ ਚੱਲ ਨਾਲੇ ਮੈਂ ਮਿਲ ਆਉਣਾ, ਤੇ ਕੋਈ ਨਹੀਂ ਆਪਾਂ ਉਹਦੇ ਪਿੰਡ ਜਾਵਾਂਗੇ ਫਿਰ।
ਨਹੀਂ ਨਹੀਂ, ਉੱਥੇ ਲਿਆ ਅਸੀਂ ਵੀ ਆਉਂਦੇ ਕਿਸੇ ਦਿਨ ਤੇ ਤੁਸੀਂ ਵੀ ਆਓ ਤੇ ਉੱਥੇ ਜਾ ਕੇ ਤੇ ਨਾਲੇ ਫਿਰ ਗੱਲਬਾਤ ਕਰਾਂਗੇ, ਜੇ ਏਡੀ ਵੀ ਤੇ ਚਾਹੇ ਉਤਾਂ ਮਿਲ ਗਿਲ ਕੇ ਚੱਲ ਆਵਾਂਗੇ।
ਹਾਂ, ਮਿਲ ਗਿਲ ਕੇ ਆਉਣੇ ਨਾਲੇ। ਆਹੋ ਚਲੋ ਬਹੁਤੀ ਵੀ ਨਹੀਂ ਨਾ, ਤੇ ਇਹੋ ਹੀ ਹੁੰਦਾ ਵਾ ਵੀ ਜੇ ਧੀ ਪੁੱਤ ਦੇ ਮਗਰ ਪੈਰਵਾਈ ਵੀ ਰੱਖੀਏ ਨਾ ਤੇ ਫਿਰ ਵੀ ਅਗਲਿਆਂ ਨੂੰ ਡਰ ਰਹਿੰਦਾ ਵੀ ਇਹਦੇ ਮਗਰ ਕੋਈ ਆਉਂਦਾ ਵਾ।
ਹਾਂ,
ਤੇ ਕੋਈ ਨਹੀਂ ਆਪਾਂ ਹੋ ਕੇ ਆਵਾਂਗੇ। ਇਹ ਕੁੜੀ ਘਰੋਂ ਥੋੜੀ ਕੱਢੀ ਆ ਵੀ ਜਿਹੜੀ ਅਗਲੇ ਜੋ ਮਰਜ਼ੀ ਗੱਲਾਂ ਕਰਦੇ ਰਹਿਣਗੇ ਤੇ ਅਸੀਂ ਸੁਣਦੇ ਰਹਿਣਾ।
ਇਹੋ ਆਖੀਦਾ ਚੱਲ ਪਿਓ ਅਹ, ਵੀ ਬੁੱਢਾ ਠੇਰਾ ਵਾ, ਨਹੀਂ ਇੰਨਾ ਮੋਟਰਸਾਈਕਲ ਚੱਲਦਾ ਤੇ ਭਰਾ ਕਦੀ ਕਤਾਈ ਵਿਚਾਰਾ ਆਉਂਦਾ ਵਾ ਤੇ ਕੰਮ ਹੀ ਏਦਾਂ ਦਾ ਵਾ ਤੇ ਝੱਟ ਛੁੱਟੀ ਮੁੱਕ ਜਾਂਦੀ।
ਹੂੰ ਹੂੰ ਆਹ ਵਿਚਾਰਾ ਉਹਦਾ ਫਿਰ ਕੰਮ ਹੀ ਇਦਾਂ ਦਾ ਵਾ। ਹੂੰ ਨਹੀਂ ਨਹੀਂ ਕੋਈ ਗੱਲ ਨਹੀਂ, ਆਪਾਂ ਹੋ ਕੇ ਆਵਾਂਗੇ। ਤੇ ਨਾਲੇ ਪਤਾ ਲੱਗਾ ਵੀ ਹੀਰਾ ਭਾਜੀ ਵੀ ਆਏ ਆ।
ਹਾਂ, ਆਇਆ ਵਾ ਪੁੱਤ।
ਠੀਕ ਆ, ਕਿੱਥੇ ਬਾਹਰ ਹੀ ਆ ਕਿਤੇ ਕਿ ਜਾਂ?
ਹਾਂਜੀ, ਬਾਹਰ ਹੀ ਆ ਤੇ ਮੈਂ ਆਵਾਜ਼ ਮਾਰਦੀ ਆ, ਕੋਈ ਗੱਲ ਨਹੀਂ।
ਠੀਕ ਆ ਜੀ, ਠੀਕ ਠੀਕ ਹੈ, ਠੀਕ ਹੈ ਮਾਸੀ।
ਹਾਂ, ਨਾਲੇ ਮੈਂ ਚਾਹ ਵਾਹਨੀ ਕਬਲ ਨੂੰ ਬਣਾਵੀਂ।
ਵੇਖ ਲਾ ਕੀ ਵਿਚਾਰਿਆਂ ਦੀ ਉਮਰ ਹੋਈ ਆ ਤੇ ਕਿਹੜੀਆਂ ਗੱਲਾਂ ਚੋਂ ਲੰਘਣਾ ਪੈਣ ਡਿਆ ਵਾ। ਇਹੋ ਧੀ ਪੁੱਤ ਖੁਸ਼ ਹੋਵੇ ਆਪਣੇ ਘਰ ਤੇ ਫਿਰ ਵੀ ਜਾਨ ਨੂੰ ਤੇ ਸੁੱਖ ਰਹਿੰਦਾ ਕਿ।